ਲਓ ਜੀ, ਵੀਰ ਉਹਨਾਂ ਕੋਲ ਆਏ ਸੀਗੇ। ਇਹ ਮੱਤੇ ਵਾਲੇ ਤੋਂ ਪਿੰਡ ਗਾਹਾਂ ਪੈਂਦਾ ਜੀ, ਮੰਗਲੀ। ਤੇ ਵੀਰ ਹੋਣੀ ਕਹਿੰਦੇ ਰੋਟਾਵੇਟਰ ਲੈਂਦਾ ਲੋਡ, ਤੇ ਰੋਟਾਵੇਟਰ ਚੈੱਕ ਕਰਨ ਆਏ ਸੀਗੇ। ਮੇਰੇ ਹਿਸਾਬ ਨਾਲ ਤਾਂ ਜੀ ਰੋਟਾਵੇਟਰ ਠੀਕ ਹੈ ਚੱਲ ਰਿਹਾ, ਤੇ ਟਰੈਕਟਰ ਵੀ ਕੋਈ ਬਹੁਤਾ ਲੋਡ 'ਚ ਚੱਲ ਨਹੀਂ ਰਿਹਾ ਜੀ। ਬਿਲਕੁਲ ਸੈੱਟ ਚੱਲ ਰਿਹਾ ਜੀ ਟਰੈਕਟਰ ਤੇ ਰੋਟਾਵੇਟਰ ਬਿਲਕੁਲ। ਆ ਦੇਖੋ ਮਲਾਈ ਬਣਾ, ਦੇਖੋ ਕਿੰਨੀ ਵਧੀਆ ਮਿੱਟੀ ਬਣਾ ਰਿਹਾ। ਤੇ ਬਾਈ ਹੋਣੀ ਕਹਿੰਦੇ ਲੋਡ 'ਚ ਚੱਲਦਾ, ਆਪਾਂ ਕਹਿੰਦੇ ਵੀ ਦੋਏ ਉਹ ਥੱਲੇ ਛੱਡ ਦੋ ਵੀਰੇ, ਦੋਏ ਲਿਫਟਾਂ ਥੱਲੇ ਛੱਡ, ਦੋਏ ਛੱਡੇ। ਚਲੋ ਬਿਲਕੁਲ ਸਹੀ ਚੱਲ ਰਿਹਾ ਇਹ ਟਰੈਕਟਰ, ਜਮਾਂ ਹੀ ਲੋਡ ਤੇ ਹੈ ਨਹੀਂਗਾ। ਦੇਖੋ, ਨਾਲੇ ਜ਼ਮੀਨ ਵੀ ਪੂਰੀ ਹਾਰਡ ਆ ਪਣੇ ਵਾਲੀ ਬਾਈ। ਲਓ ਜੀ, 1500 ਤੇ ਛੱਡਿਆ ਤੇ 1500 ਤੇ ਵੀ ਆਰਾਮ ਨਾਲ ਚੱਲ ਰਿਹਾ। ਬਿਲਕੁਲ ਆਰਾਮ ਨਾਲ ਚੱਲ ਰਿਹਾ ਜੀ, ਲੋਡ ਨਹੀਂ ਹੈਗਾ। ਬਿਲਕੁਲ ਸੈੱਟ ਚੱਲ ਰਿਹਾ ਜੀ। ਲਓ ਜੀ, ਪੂਰਾ ਵਧੀਆ ਚੱਲ ਰਿਹਾ ਜੀ ਰੋਟਾਵੇਟਰ, ਕੋਈ ਗੇੜਾ ਨਹੀਂ ਤੋੜਿਆ ਹੈਗਾ। ਤੇ ਥੋੜਾ ਜਿਹਾ ਫੱਟੇ ਦੀ ਸੈਟਿੰਗ ਹੋਣੇ ਵਾਲੀ ਸੀਗੀ, ਫੱਟੇ ਦੀ ਸੈਟਿੰਗ ਆਪਾਂ ਕਰਤੀ ਆ। ਚੱਕਰ ਇਹ ਆ ਵੀ ਜੀ, ਕੱਲੇ ਰੋਟਾਵੇਟਰ ਦੇ ਚੱਕਰਾਂ ਦੀ ਸੈਟਿੰਗ ਨਹੀਂ ਹੁੰਦੀ, ਚੱਕਰ ਦੀ ਸੈਟਿੰਗ ਦੇ ਨਾਲ ਨਾਲ ਰੋਟਾਵੇਟਰ ਦੀ ਸੈਟਿੰਗ ਵੀ ਬਹੁਤ ਜ਼ਰੂਰੀ ਹੈ, ਜਿਵੇਂ ਸਾਈਡ ਵਾਲੀਆਂ ਲੈਗਾਂ ਦੀ, ਤਵੀਆਂ ਦੀ, ਆ ਪਿੱਛੇ ਵਾਲੇ ਜਿਹੜੇ ਸਪਰਿੰਗ ਆ ਫੱਟੇ ਇਹਨਾਂ ਦੀ। ਇਹ ਹੁਣ ਸਪਰਿੰਗ ਫੱਟੇ ਲੋਟ ਕਰੇ ਆਪਾਂ, ਕੱਲਾ ਬਸ ਇਹਦੇ ਨਾਲ ਬਸ ਸਰ ਗਿਆ। ਹੁਣ ਤੁਹਾਨੂੰ ਦੱਸਦੇ ਆ ਵੀ ਟਰੈਕਟਰ ਚੱਕਰ ਕਿੰਨੇ ਤੋੜਦਾ ਉੱਪਰ ਜਾ ਕੇ। ਤੁਹਾਨੂੰ ਦਿਖਾਉਂਦੇ ਆ, 585 ਆ ਜੀ।
ਰੌਂਗ ਦਾ ਮਤਲਬ ਕੀ ਕਹਿੰਦੇ ਤੁਸੀਂ ਆਪੇ ਰੇਸ ਛੱਡ ਦਿੰਦੇ?
ਖੜਾ ਹੈ ਜੀ। ਹਾਂਜੀ, ਹੁਣ ਇਹਨੂੰ 1500 ਤੇ ਕਰੋ ਜੀ ਪੂਰਾ। ਲਓ ਜੀ, 1500 ਤੇ ਕਰ ਲਿਆ ਜੀ ਪੂਰਾ। ਤੇ ਲਿਫਟਾਂ ਦੋਏ ਥੱਲੇ ਆ ਵੀਰੇ?
ਹੋ ਗਿਆ, ਹਾਂ।
ਚਲੋ ਛੱਡ ਦੋ ਕਲੱਚ, ਬਸ ਛੱਡ ਦੋ ਕਲੱਚ। ਲਓ, ਤੀਜੀ ਵਾਰ ਵਾਹ ਹੋਣ ਲੱਗਾ ਜੀ, ਪੂਰਾ ਪੋਲਾ ਹੋ ਗਿਆ। ਤੇ ਚੱਕਰ ਬਾਈ ਜਮਾਂ ਹੀ ਮਤਲਬ ਤੋੜਦਾ ਨਹੀਂ ਹੈਗਾ ਟਰੈਕਟਰ। 585 ਟਰੈਕਟਰ ਹੈ ਜੀ, ਰੋਟਾਵੇਟਰ ਹੈਗਾ ਸ਼ਕਤੀਮਾਨ ਦਾ, ਉਹ ਪੂਰਾ ਦੱਬ ਕੇ ਚੱਲ ਰਿਹਾ। ਲਿਫਟਾਂ ਦੋਵੇਂ ਹੁੰਦੇ ਨੇ।
ਤੇ ਟਰੈਕਟਰ ਚੱਲ ਰਿਹਾ ਜੀ ਪੂਰੇ ਆਰਾਮ ਨਾਲ। ਬਾਈ, ਗੇਅਰ ਵੱਡਾ ਕਰ ਦੋ ਤੇਜ਼। ਲਓ ਜੀ, ਹੁਣ ਪਰੇ ਗੇਅਰ 'ਚ ਚੱਲ ਪਿਆ। ਆ ਦੇਖੋ, ਫੁੱਲ ਪੂਰਾ ਘੈਂਟ ਚੱਲ ਰਿਹਾ ਜੀ ਰੋਟਾਵੇਟਰ। ਦੇਖੋ, ਪੂਰਾ ਮਲਾਈ ਬਣਾ ਕੇ ਚੱਲ ਰਿਹਾ, ਕਿਉਂਕਿ ਵਾਹੇ ਹੋਏ 'ਚ ਜ਼ਿਆਦਾ ਲੋਡ ਲੈਂਦਾ ਹੁੰਦਾ, ਕਿਉਂਕਿ ਵਾਹੇ ਹੋਏ ਤੇ ਹੋਰ ਡੂੰਘਾ ਚਲੇ ਜਾਂਦਾ। ਆ ਦੇਖੋ ਕਿੰਨੀ ਮਿੱਟੀ ਮੂਹਰੇ ਨੂੰ। ਬਾਈ, ਰੋਕ ਲਓ ਇੱਧਰ ਪਪੂਲਰ ਤੇ, ਮਾੜਾ ਜਿਹਾ ਪਰੇ ਨੂੰ ਕਰ ਲਓ, ਪਪੂਲਰ 'ਚ ਨਾ ਲੱਗ ਜਾਵੇ।
ਨਹੀਂ ਨਹੀਂ ਨਹੀਂ।
ਐ ਨਾ ਨਾਲ ਜੜ ਜੀ ਹੁੰਦੀ ਆ। 585 ਟਰੈਕਟਰ ਆ ਜੀ ਇਹ, 3 ਸਪੀਡ ਚ ਆਉਂਦਾ ਟਰੈਕਟਰ ਜੀ ਇਹ, ਤੇ ਬਿਲਕੁਲ ਆਰਾਮ ਨਾਲ ਚੱਲ ਰਿਹਾ। ਦੇਖੋ ਹੁਣ ਮਿੱਟੀ ਫੁੱਲ ਭਰ ਗਈ, ਕਿਉਂਕਿ ਲਿਫਟ ਥੋੜੀ, ਲਿਫਟ ਚੱਕੋ ਜੀ। ਇਹ ਤੀਜੀ ਵਾਰ ਵਾਹ ਲਿਆ ਨਾ, ਹੁਣ ਇਹਨੇ ਥੱਲੇ ਹੀ ਜਾਈ ਜਾਣਾ, ਮਿੱਟੀ ਭਰ ਜਾਣੀ ਐ ਇਹ 'ਚ। ਚਲੋ, ਕਿਉਂਕਿ ਹੁਣ ਇਹ ਤੀਜੀ ਵਾਰ ਵਾਹ ਹੋਣ ਲੱਗਿਆ। ਦੇਖੋ ਮਿੱਟੀ ਕਿੰਨੀ ਇਕੱਠੀ ਕਰਦਾ, ਦੇਖੋ ਜੀ। ਤੇ ਟਰੈਕਟਰ ਫਿਰ ਵੀ ਚੱਲੀ ਜਾਂਦਾ ਜੀ। ਦੇਖੋ ਤਵੀਆਂ ਜੀ ਦੋਵੇਂ ਪਾਸੇ ਨਾਲੇ, ਕਿਉਂਕਿ ਤਵੀਆਂ ਨਾਲ ਵੀ ਜ਼ੋਰ ਜ਼ਿਆਦਾ ਲੱਗਦਾ। ਦੇਖੋ ਮਿੱਟੀ ਕਿੰਨੀ ਇਕੱਠੀ ਕਰ ਰਿਹਾ ਜੀ ਮੂਹਰੇ, ਤੇ ਟਰੈਕਟਰ ਤਾਂ ਵੀ ਚੱਲੀ ਜਾ ਰਿਹਾ ਜੀ। ਦੇਖੋ, ਨਾਲੇ ਚੱਲਦਾ ਵੀ ਆਰਾਮ ਨਾਲ, ਕੋਈ ਐਡੇ ਜ਼ਿਆਦਾ ਚੱਕਰ ਨਹੀਂ ਤੋੜੇ ਹੈਗੇ। ਦੇਖੋ ਮਿੱਟੀ ਜੀ, ਇਹਨੂੰ ਕਹਿੰਦੇ ਆ ਮਤਲਬ ਸੈਟਿੰਗ ਜ਼ਰੂਰੀ ਆ ਜੀ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਹੁਣ ਮੈਂ ਰੂਟਾਵੇਟਰ ਦੇ ਗੇੜੇ ਜਮੇ ਹੀ ਨਹੀਂ ਸੈੱਟ ਕਰੇ ਜੀ। ਮੈਂ ਉਹ ਦੇਖੋ ਗੇਅਰ ਖੋਲਿਆ ਵੀ ਹੈ ਨਹੀਂ ਪਿੱਛੋਂ ਨਾਟ। ਸਿਰਫ ਕੀ ਕੀਤਾ ਮੈਂ ਆ ਕੇ, ਫੱਟਾ ਸਾਡਾ ਖਰਾਬ ਸੀਗਾ। ਫੱਟੇ ਦੀ ਖਰਾਬ ਦਾ ਮਤਲਬ ਸੈਟਿੰਗ ਨਹੀਂ ਸੀ ਫੱਟੇ ਦੀ ਪ੍ਰੋਪਰ, ਉਹ ਫੱਟੇ ਦੀ ਸੈਟਿੰਗ ਕਰੀ ਆ ਬਸ। ਉਹ ਫੱਟੇ ਦੀ ਸੈਟਿੰਗ ਕਰਨ ਨਾਲੇ ਜੀ ਚੱਲ ਪਿਆ ਜੀ ਰੂਟਾਵੇਟਰ ਐਨ ਪੂਰਾ ਸੈੱਟ। ਪ੍ਰੋਪਰ ਸੈਟਿੰਗ ਹੋਣੀ ਪੂਰੀ ਜ਼ਰੂਰੀ ਆ ਜੀ। ਕਮੈਂਟ ਕਰਕੇ ਜਰੂਰ ਦੱਸਿਓ ਬਾਈ ਜੀ, ਆਪਣਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ। ਬਾਈ ਹੋਣੀ ਲੈ ਕੇ ਆਏ ਸੀ ਕੱਲ ਪਰਸੋਂ ਰੂਟਾਵੇਟਰ ਨਵਾਂ ਸ਼ਕਤੀਮਾਨ ਦਾ, ਤੇ ਲੁਧਿਆਣੇ ਦੇ ਨੇੜੇ ਹੀ ਪਿੰਡ ਪੈ ਜਾਂਦਾ, ਮੱਤੇਆੜ ਤੋਂ ਗਾਹਾਂ ਆ ਕੇ ਮੰਗਲੀ ਖਾਸ ਪਿੰਡ ਆ ਬਾਈ ਉਹਨਾਂ ਦਾ, ਤੇ ਉੱਥੇ ਬਾਈ ਸੈੱਟ ਕਰਨ ਆਏ ਆ ਰੂਟਾਵੇਟਰ। ਲਓ ਜੀ, ਤੇ ਬਿਲਕੁਲ ਓਕੇ ਆ, ਤੇ ਬਾਈ ਹੋਣੀ ਕਹਿੰਦੇ ਮੈਨੂੰ ਵੀ ਪੂਰੀ ਸੰਤੁਸ਼ਟੀ ਆ ਤੇ ਚੱਲਦਾ ਆਰਾਮ ਨਾਲ। ਤੇ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਜੀ, ਆਪਣਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ। ਜਿੱਥੇ ਵੀ ਮਰਜ਼ੀ ਰੂਟਾਵੇਟਰ ਚੱਲਦਾ ਹੋਵੇ ਅਗਲੇ ਦੇ ਖੇਤ 'ਚ, ਉੱਥੇ ਜਾ ਕੇ ਅਗਲੇ ਦੀ ਸੈਟਿੰਗ ਕਰਕੇ ਆਈਦੀ ਆ ਜ਼ਿਮੀਂਦਾਰ ਦੀ, ਜ਼ਿਮੀਂਦਾਰ ਨੂੰ ਸੰਤੁਸ਼ਟ ਕਰਕੇ ਆਈਦਾ। ਕਿਉਂਕਿ ਜਿਹੜਾ ਇਹ ਸਾਡਾ ਰੂਟਾਵੇਟਰ ਹੈ ਨਾ ਬਾਈ ਜੀ, ਨਵਾਂ ਜਿਹੜਾ ਆ ਗਿਆ ਸ਼ਕਤੀਮਾਨ ਦਾ, ਇਹ ਏਰੀਏ ਦੇ ਵਿੱਚ ਇਕੱਲੇ ਇਸ ਜ਼ਿਮੀਂਦਾਰ ਨੇ ਨਹੀਂ ਚਲਾਉਣਾ ਬਾਈ ਨੇ, ਇਸ ਵੀਰ ਦੇ ਖੇਤਾਂ ਦੇ ਵਿੱਚ ਕਈ ਜ਼ਿਮੀਂਦਾਰਾਂ ਨੇ ਚੱਲਦਾ ਦੇਖਣਾ। ਜਦੋਂ ਅਗਲੇ ਜ਼ਿਮੀਂਦਾਰ ਨੇ ਦੇਖਣਾ, ਹਾਂਜੀ ਆਹ ਟਰੈਕਟਰ 585 ਟਰੈਕਟਰ, 8 ਫੁੱਟਾ ਰੂਟਾਵੇਟਰ ਆ, ਵੀ ਬੜਾ ਆਰਾਮ ਨਾਲ ਚੱਲ ਰਿਹਾ, ਰੈਲਾ ਚੱਲ ਰਿਹਾ, ਤੇ ਉਸ ਚੀਜ਼ ਨਾਲ ਬਾਈ ਸਾਡੀ ਮਾਰਕੀਟ ਬਣਨੀ ਆ। ਜੇ ਆਪਾਂ ਮੁੜ ਕੇ ਜ਼ਿਮੀਂਦਾਰ ਨੂੰ ਪੁੱਛੀਏ ਨਾ, ਤਾਂ ਫਿਰ ਬਾਈ ਜੀ ਮਾਰਕੀਟ ਆ ਉਹ ਡਾਊਨ ਹੋਣ ਲੱਗ ਜਾਂਦੀ ਆ ਆਪਣੀ। ਇਸ ਕਰਕੇ ਜ਼ਿਮੀਂਦਾਰ ਦੀ ਸੰਤੁਸ਼ਟੀ ਹੋਣੀ ਜ਼ਰੂਰੀ ਆ, ਤਾਂ ਜੋ ਜਿਹੜਾ ਜ਼ਿਮੀਂਦਾਰ ਨੂੰ ਮੁੜ ਕੇ ਕੋਈ ਉਲਾਂਭਾ ਨਾ ਆਵੇ ਜ਼ਿਮੀਂਦਾਰ ਤੋਂ। ਤੇ ਬਾਕੀ ਚੱਲ ਰਿਹਾ ਪੂਰਾ ਘੈਂਟ। ਕਮੈਂਟ ਆਪਣੇ ਜ਼ਰੂਰ ਕਰ ਦਿਓ ਵੀਡੀਓ 'ਚ ਵੀ ਸਾਡਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਿਆ ਬਾਈ ਜੀ, ਜ਼ਰੂਰ ਕਮੈਂਟ ਕਰਿਓ। ਸ਼ਕਤੀਮਾਨ ਦੇ ਰੂਟਾਵੇਟਰ ਬਾਰੇ ਕਿਸੇ ਨੇ ਜਾਣਕਾਰੀ ਲੈਣੀ ਹੋਈ ਜਾਂ ਕਿਸੇ ਦਾ ਰੈਲਾ ਨਾ ਚੱਲਦਾ ਹੋਇਆ ਜਾਂ ਚੱਕਰਾਂ ਦਾ ਵੀ ਕੋਈ ਕੰਮ ਹੋਇਆ ਜਾਂ ਫੱਟੇ ਦੀ ਸੈਟਿੰਗ ਕੁਛ ਵੀ ਕਰਨਾ ਹੋਇਆ ਬਾਈ, ਕਮੈਂਟ ਕਰ ਦਿਓ ਵੀਡੀਓ ਦੇ ਵਿੱਚ। ਆਪਾਂ ਇਹ ਨਹੀਂ ਹੈਗਾ ਵੀ ਅਸੀਂ ਜਿਹੜੇ ਵੇਚੇ ਆ ਉਹਦੀ ਓ ਸੈਟਿੰਗ ਦੱਸੀ ਦੀ ਆ। ਸ਼ਕਤੀਮਾਨ ਰੂਟਾਵੇਟਰ ਜਿੱਥੋਂ ਮਰਜ਼ੀ ਅਗਲਾ ਲਿਆਇਆ ਹੋਵੇ, ਜਿਹੜੀ ਮਰਜ਼ੀ ਫਰਮ ਤੋਂ ਲਿਆਇਆ ਹੋਵੇ, ਆਪਾਂ ਬਾਈ ਸੈਟਿੰਗ ਕਰਾਵਾਂਗੇ, ਪੂਰੀ ਤਸੱਲੀ ਕਰਾਵਾਂਗੇ ਵੀਰ ਦੀ, ਫੋਨ ਤੇ ਹੀ ਸੈਟਿੰਗ ਕਰਾ ਦਾਂਗੇ ਜੀ। ਜਿਹਨੇ ਮਰਜ਼ੀ ਕਿਸੇ ਨੇ ਵੀ ਪੁੱਛਣੀ ਸੈਟਿੰਗ ਰੂਟਾਵੇਟਰ ਦੀ, ਜਿਹੜਾ ਬਾਈ ਮਰਜ਼ੀ ਪੁੱਛ ਲੇ ਜੀ। ਲਓ ਜੀ, ਵੀਰ ਹੋਣੀ ਆਏ ਸੀਗੇ ਰੂਟਾਵੇਟਰ ਲੈਣ ਆਪਣੇ ਕੋਲ ਘਰੋਂ ਮਿਲਕਵਾਲ ਪਿੰਡ ਤੋਂ। ਮਿਲਕਵਾਲ ਪਿੰਡ ਤੋਂ ਆਏ ਸੀਗੇ ਜੀ, ਮਾਛੀਵਾੜਾ ਸਾਹਿਬ ਦੇ ਕੋਲੋਂ, ਤੇ ਨਾਲੇ ਪਿੰਡ ਪੈਂਦਾ ਮਾਛੀਵਾੜਾ ਸਾਹਿਬ ਦੇ। ਤੇ ਜੌਂਡੀਅਰ ਲਿਆਂਦਾ ਬਾਈ ਉਹਨਾਂ ਨੇ, 3-4 ਦਿਨ ਹੋਏ ਆ ਨਵਾਂ ਲਏ ਨੂੰ, 5050 ਡੀ ਨਵੇਂ ਮਾਡਲ 'ਚ ਜਿਹੜਾ ਆਇਆ ਜੀ। ਤੇ ਬਹੁਤ ਘੈਂਟ ਟਰੈਕਟਰ ਆ ਜੀ, ਬਹੁਤ ਵਧੀਆ ਟਰੈਕਟਰ ਆ, ਕਿਉਂਕਿ ਜੌਂਡੀਅਰ ਦੇ ਵਿੱਚੋਂ ਬਾਈ ਜਿੰਨੇ ਵੀ ਜੌਂਡੀਅਰ ਟਰੈਕਟਰ ਦੇ ਮਾਡਲ ਨੇ, ਸਾਰਿਆਂ ਨਾਲੋਂ ਕਾਮਯਾਬ ਟਰੈਕਟਰ ਬਾਈ ਜੀ 5050 ਡੀ ਆ ਸਾਡੇ ਏਰੀਏ 'ਚ ਜ਼ਿਆਦਾਤਰ, ਕਿਉਂਕਿ ਸਾਡਾ ਏਰੀਆ ਹੈਗਾ ਜ਼ਿਆਦਾ ਆਲੂ ਵਾਲਾ, ਮੱਕੀ ਵਾਲਾ, ਤੇ ਆਲੂ ਵਾਲੇ ਪਲਾਂਟਰ ਨੂੰ ਬਹੁਤ ਸੈੱਟ ਚੱਲਦਾ ਬਾਈ ਜੀ ਇਹ ਟਰੈਕਟਰ, ਤੇ ਬਹੁਤ ਘੈਂਟ ਚੀਜ਼ ਆ। ਤੇ ਬਾਕੀ ਰੂਟਾਵੇਟਰ ਬਾਈ ਉਹਨਾਂ ਨੂੰ ਦਿੱਤਾ 8 ਫੁੱਟਾ ਟੌਪ ਮਾਡਲ, ਤੇ ਪੂਰਾ ਫਿੱਟ ਕਰਕੇ ਕੱਸ ਕੇ ਰੱਖਤਾ। ਬਾਕੀ ਸਟਿੱਕਰ ਸਟੁੱਕਰ ਲਾਉਣ ਤੋਂ ਰਹਿੰਦੇ ਨੇ ਜੀ ਇਹਦੇ। ਸਟਿੱਕਰ ਲਾ ਕੇ ਓਕੇ ਕਰਕੇ ਫੇਰ ਦਿੰਦੇ। ਕਿਤੋਂ ਕਿਤੋਂ ਮਾੜੀ ਜਿਹੀ ਟੱਚਿੰਗ ਹੋਈ ਜਾਂਦੀ, ਉੱਥੇ ਮਾੜਾ ਜਿਹਾ ਸਪਰੇਅ ਮਾਰ ਦਈਦੀ ਆ। ਪੂਰਾ ਓਕੇ ਕਰਤਾ ਜੀ ਰੂਟਾਵੇਟਰ। ਲਓ ਵੀ ਰੂਟਾਵੇਟਰ ਕਰਤਾ ਓਕੇ ਵੀਰ, ਤੇ ਸਟਿੱਕਰ ਲਾਉਣ ਲੱਗਿਆ ਹੋਇਆ ਸਾਡੀ ਫਰਮ ਦੇ ਬੰਦਾ। ਤੇ ਬਾਕੀ ਰੂਟਾਵੇਟਰ ਪੂਰਾ ਓਕੇ ਆ। ਤੇ ਹੋਰ ਬਾਈ ਠੀਕ ਠਾਕ?
ਵਧੀਆ ਬਾਈ, ਤੁਸੀਂ ਸੁਣਾਓ?
ਬਾ ਵਧੀਆ, ਓਕੇ ਚੱਲਦਾ ਵੀਰੇ ਕੰਮ ਕਾਰ?
ਵਧੀਆ ਚੱਲੀ ਜਾਂਦਾ, ਡਿਲੀਵਰੀ ਕਰਨ ਲੱਗਿਆ ਰੋਟਾਵੇਟਰ ਦੀ।
ਠੀਕ ਆ। ਤੇ ਅੱਜ ਇੱਕ ਹੋ ਗਿਆ?
ਕਿੱਦਾਂ ਬਾਈ?
ਇੱਕੋ ਗਿਆ ਕਿ ਪਹਿਲਾਂ ਵੀ ਚਲੇ ਗਏ ਮੇਰੀ ਗੈਰ ਹਾਜ਼ਰੀ ਚ ਰੂਟਾਵੇਟਰ?
ਇੱਕੇ ਗਿਆ ਬਾਈ ਹਲੇ ਤਾਂ।
ਅਜੇ ਇੱਕ ਹੀ ਗਿਆ ਹੈ। ਤੇ ਬਾਕੀ ਹੋਰ ਜਿਹੜੇ ਇੱਕ ਹੋਰ ਜਣਾ ਆਉਣੇ ਵਾਲਾ ਬਾਈ?
ਉਹ ਆਣੇ ਵਾਲੇ ਆ।
ਠੀਕ ਆ, ਉਹ 9 ਫੁੱਟਾ ਜਣਾ ਹੈ ਨਾ, ਤੇ 8 ਫੁੱਟਾ ਬਾਈ। ਤੇ ਬਾਕੀ ਹੁਣ ਤੁਹਾਨੂੰ ਜੌਂਡੀਅਰ ਦਿਖਾਉਂਦੇ ਆ 5405 ਦੇ ਗੇਅਰ ਗੂਰ ਵਗੈਰਾ। ਤੇ ਇਹ ਹੈਗਾ ਜੀ ABC ਤੇ R ਆ ਜਿਹੜਾ ਇਹ ਬੈਕ ਆ ਬਾਈ ਜੀ, ਕਿਉਂਕਿ ਇਹਦੇ ਇੱਧਰਲੇ ਪਾਸੇ ਹੀ ਬੈਕ ਹੁੰਦਾ।
ਤੇ ਇਹ ਕਬੋਟਾ ਵਾਲਾ ਸਿਸਟਮ ਕਰਿਆ ਹੋਇਆ। ਇੱਧਰ ਹਾਈ ਲੋ ਮੀਡੀਅਮ ਹੈ, ਉਧਰ ਹੀ ਬੈਕ ਹੈ ਇਹਦਾ, ਕਬੋਟਾ ਟਰੈਕਟਰ ਵਾਂਗੂ। ਤੇ ਇਹਦੇ ਗੇਅਰ ਆ, ਪਹਿਲਾ, ਦੂਆ, ਤੀਆ, ਚੌਥਾ। ਇਹਨੂੰ ਚਾਹੇ ਪਹਿਲੇ 'ਚ ਬੈਕ ਕਰ ਲਓ, ਚਾਹੇ ਦੂਏ 'ਚ ਬੈਕ ਕਰ ਲਓ, ਕਿਉਂਕਿ ਇਹਦਾ ਬੈਕ ਕਬੋਟੇ ਟਰੈਕਟਰ ਵਾਂਗੂ ਦੂਏ ਪਾਸੇ ਹੀ ਆ ਹਾਈ ਲੋ ਵਾਲੇ ਗੇਅਰਾਂ ਦੇ ਵਿੱਚ। ਤੇ ਪਹਿਲੇ ਵਾਲਾ ਜਿਹੜਾ ਹੁੰਦਾ ਸੀ, ਉਹ 'ਚ ਹੋਰ ਹਿਸਾਬ ਦਾ ਗੇਅਰ ਹੁੰਦੇ ਸੀਗੇ, 50 50 ਡੀ ਜਿਹੜਾ ਪਹਿਲਾਂ ਹੁੰਦਾ ਸੀਗਾ। ਤੇ ਬਾਕੀ ਇਹ ਵੀ ਪੂਰਾ ਵਧੀਆ ਕੱਢਿਆ। ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਬਾਈ 50 50 ਡੀ ਜਿਹੜਾ ਜੌਂਡੀਅਰ ਆ ਕਿੱਦਾਂ ਦਾ ਆਇਆ, ਜਿਹੜਾ ਨਵਾਂ ਆਇਆ। ਤੇ ਬਾਕੀ ਆ 540 E ਤੇ ਦੂਜਾ ਦੋ ਗੇਅਰਾਂ ਚ ਆਉਂਦੇ ਆ। PTO ਵੀ ਇਹਦੀ ਹਾਈ ਸਪੀਡ ਵੀ ਆ, ਲੋ ਸਪੀਡ ਵੀ ਆ। ਬਾਕੀ ਆ PTO ਦਾ ਦੂਜਾ ਕਲੱਚ ਆ।